ਹੈਲੋ ਜੀ, welcome to my new vlog. ਹਾਂਜੀ ਫਰੈਂਡਸ, ਤੁਹਾਡਾ ਮੇਰੀ ਨਵੀਂ ਵੀਡੀਓ ਵਿੱਚ ਸਵਾਗਤ ਹੈ ਜੀ। ਮੈਂ ਉਮੀਦ ਕਰਦੀ ਹਾਂ ਸਾਰੇ ਜਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਹਾਂਜੀ ਫਰੈਂਡਸ, ਅੱਜ ਆਪਾਂ ਇੱਕ ਗੋਲ ਗਲਾ ਸਿੰਪਲ ਸੂਟ ਤੇ ਕਿਸ ਤਰੀਕੇ ਨਾਲ ਜੁਆਇੰਟ ਕਰਾਂਗੇ ਤੇ ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ ਵੀ ਆਪਾਂ ਕਿਸ ਤਰੀਕੇ ਨਾਲ ਸਿੰਪਲ ਪੰਜਾਬੀ ਸੂਟ ਤੇ ਤੁਸੀਂ ਗੋਲ ਗਲਾ ਇਸ ਤਰੀਕੇ ਨਾਲ ਜੁਆਇੰਟ ਕਰ ਸਕਦੇ ਆ ਜੀ। ਤੇ ਸਭ ਤੋਂ ਪਹਿਲਾਂ ਤੁਸੀਂ ਕੀ ਦੇਖਣਾ ਕਿ ਗਲਾ ਵੀ ਤੁਸੀਂ ਕਿੰਨਾ ਗਲਾ ਰੱਖਣਾ ਹੈ ਕਿ ਜੀ, ਉਸ ਤਰੀਕੇ ਨਾਲ ਤੁਸੀਂ ਗਲੇ ਤੇ ਨਿਸ਼ਾਨ ਲਾ ਲੈਣੇ ਆ। ਦੇਖੋ, ਇਹ ਸਾਰਾ ਗਲਾ ਜੀ 7 ਇੰਚ ਤਿਆਰ ਹੈ ਜੀ ਤੇ ਮੈਂ ਗਲਾ 6.5 ਇੰਚ ਰੱਖਣਾ ਤੇ ਮੇਰਾ ਗਲਾ ਪੂਰਾ ਤਿਆਰ ਹੈ ਜੀ। ਇਹ ਅੱਧਾ ਇੰਚ ਉੱਪਰ ਆ ਜੂਗਾ ਮੇਰਾ ਸਿਲਾਈ 'ਚ ਤੇ ਮੇਰਾ ਗਲਾ 6.5 ਇੰਚ ਤਿਆਰ ਹੈ ਜੂਗਾ। ਤੁਸੀਂ ਕਿਸ ਤਰੀਕੇ ਨਾਲ ਗਲਾ ਰੱਖਣਾ ਜੀ? ਜੇ ਤੁਹਾਡਾ ਗਲਾ ਜ਼ਿਆਦਾ ਵੱਡਾ, ਤੁਸੀਂ ਇਸ ਤਰੀਕੇ ਨਾਲ ਛੋਟਾ ਵੀ ਕਰ ਸਕਦੇ ਹੋ। ਜੇ ਤੁਸੀਂ 6 ਇੰਚ ਗਲਾ ਰੱਖਣਾ, ਤੁਸੀਂ ਇਸ ਤਰੀਕੇ ਤੇ 6 ਇੰਚ ਗਲਾ ਤਿਆਰ ਹੋ ਕੇ ਅੱਧਾ ਇੰਚ ਉੱਪਰ ਨਿਸ਼ਾਨ ਲਾ ਲੈਣਾ ਤੇ ਬਾਕੀ ਗਲਾ ਉੱਪਰੋਂ ਕਟਿੰਗ ਕਰ ਦੇਣਾ ਜੀ, ਜੇ ਤੁਸੀਂ ਘੱਟ ਤਿਆਰ ਰੱਖਣਾ ਗਲਾ। ਤੇ ਇਸ ਤੋਂ ਬਾਅਦ ਤੁਸੀਂ ਕੀ ਕਰਨਾ ਜੀ? ਗਲੇ ਦੀ ਚੌੜਾਈ ਆਪਾਂ 5 ਇੰਚ ਲੈ ਲੈਣੀ ਹੈ ਜੀ। ਗਲੇ ਦੀ ਚੌੜਾਈ ਆਪਾਂ 5 ਇੰਚ ਲੈ ਲੈਣੀ ਹੈ ਤੇ ਆਪਾਂ ਕੀ ਕਰਨਾ ਜੀ? 5 ਇੰਚ ਤੇ ਨਿਸ਼ਾਨ ਲਾ ਲੈਣੇ ਪਹਿਲਾਂ ਇਸ ਤਰੀਕੇ ਨਾਲ। ਦੇਖੋ ਜੀ, 5 ਇੰਚ ਦੇ ਨਿਸ਼ਾਨ ਲਾ ਲਏ। ਇਹ ਆਪਾਂ ਸੂਟ ਤੋਂ ਐਕਸਟਰਾ ਕੱਪੜਾ ਲਿਆ ਜੀ, ਦੇਖੋ, ਜਿਹਦੇ ਤੇ ਆਪਾਂ ਗਲਾ ਜੁਆਇੰਟ ਕਰਨਾ। ਇਹਦੇ ਵਿੱਚ ਆਪਾਂ ਰੇਬ ਟਾਕੀ ਕੱਢਣੀ, ਇਹਦੇ ਵਿੱਚ ਆਪਾਂ ਗਲਾ ਲਾਉਣਾ ਹੈ ਜੀ। ਤੇ ਇਹ ਆਪਣੇ ਕੋਲ ਗਲਾ ਹੈ ਜੀ, ਦੇਖੋ ਇਸ ਤਰੀਕੇ ਨਾਲ। ਇਹ ਆਪਣੇ ਕੋਲ ਗਲਾ ਹੋ ਗਿਆ। ਦੇਖੋ ਜੀ, ਆਪਾਂ 5 ਇੰਚ ਗਲਾ ਤਿਆਰ ਰੱਖਣਾ, ਇਸ ਤਰੀਕੇ ਨਾਲ 5 ਇੰਚ ਤੇ ਇਧਰੋਂ ਰੱਖ ਦੇਣਾ ਤੇ 5 ਇੰਚ ਤੇ ਆਪਾਂ ਦੂਸਰੀ ਸਾਈਡ ਤੇ ਰੱਖ ਦੇਣਾ ਗਲਾ ਇਸ ਤਰੀਕੇ ਨਾਲ। ਦੋਨਾਂ ਸਾਈਡ ਤੇ 5-5 ਇੰਚ ਆਪਾਂ ਜਿਹੜੇ ਨਿਸ਼ਾਨ ਲਾਏ ਸੀਗੇ, ਦੇਖੋ ਇਸ ਤਰੀਕੇ ਨਾਲ ਤੁਸੀਂ ਕੀ ਕਰਨਾ ਜੀ, ਨਾਲ ਨਾਲ ਇਸ ਤਰੀਕੇ ਨਾਲ ਨਿਸ਼ਾਨ ਲਾ ਲੈਣੇ ਆ। ਇਸ ਤਰ੍ਹਾਂ ਨਿਸ਼ਾਨ ਲਾ ਲੈਣੇ ਆ ਜੀ। ਜੇ ਤੁਹਾਨੂੰ ਨਹੀਂ ਵੀ ਪਤਾ ਲੱਗਦਾ, ਤੁਸੀਂ ਇਸ ਨਿਸ਼ਾਨਾਂ ਤੇ ਇਸ ਤਰੀਕੇ ਨਾਲ ਗਲਾ ਰੱਖ ਲੈਣਾ ਹੈਗਾ ਤੇ ਇਹਦੇ ਉੱਪਰ ਉੱਪਰ ਸਿਲਾਈ ਲਾ ਸਕਦੇ ਆ। ਤੇ ਜੇ ਤੁਸੀਂ ਪ੍ਰੈਸ ਨਾਲ ਗਲਾ ਜੁਆਇੰਟ ਕਰਨਾ ਚਾਹੁੰਦੇ ਆ ਤੇ ਜਿਹੜਾ ਚਮਕ ਵਾਲਾ ਪਾਸਾ, ਹੁਣ ਜਿਵੇਂ ਇਹ ਚਮਕ ਵਾਲਾ ਪਾਸਾ, ਤੁਸੀਂ ਉਹ ਕੱਪੜੇ ਤੇ ਰੱਖ ਦੇਣਾ ਤੇ ਉੱਪਰ ਪ੍ਰੈਸ ਫੇਰ ਦੇਣੀ ਹੈ, ਤੁਹਾਡਾ ਗਲਾ ਪ੍ਰੈਸ ਨਾਲ ਜੁਆਇੰਟ ਹੋ ਜਾਊਗਾ। ਜੇ ਤੁਸੀਂ ਮਸ਼ੀਨ ਨਾਲ ਲਾਉਣਾ ਸਕਦੇ ਆ ਤਾਂ ਮਸ਼ੀਨ ਨਾਲ ਲਾ ਸਕਦੇ ਆ। ਦੇਖੋ, ਇਸ ਨਿਸ਼ਾਨ ਤੇ ਆਪਾਂ ਗਲਾ ਰੱਖ ਦੇਣਾ, ਜਿਹੜੇ ਆਪਾਂ ਨਿਸ਼ਾਨ ਲਾਏ ਹੋਏ ਆ। ਇਸ ਤਰੀਕੇ ਨਾਲ ਉੱਪਰ ਗਲਾ ਰੱਖ ਦਿਆਂਗੇ ਆਪਾਂ ਤੇ ਗਲੇ ਦੇ ਉੱਪਰ ਵੱਡੇ ਬਖੇ ਨਾਲ ਇਸ ਤਰੀਕੇ ਨਾਲ ਕੱਚੀ ਸਿਲਾਈ ਲਾ ਦਾਂਗੇ ਜੀ ਸਾਰੀ ਇੱਕ। ਦੇਖੋ, ਜਿੱਥੇ ਜਿੱਥੇ ਮੈਂ ਨਿਸ਼ਾਨ ਲਾਏ ਆ, ਉੱਪਰ ਉੱਪਰ ਉਹਦੇ ਤੇ ਆਪਾਂ ਗਲਾ ਰੱਖੀ ਆਉਣੇ ਆ।
ਤੇ ਗਲਾ ਤੁਹਾਡਾ ਸਹੀ ਆਊਗਾ ਬਿਲਕੁਲ ਜੀ, ਜੇ ਤੁਸੀਂ ਇਹ ਨਿਸ਼ਾਨਾਂ ਤੇ ਇਸ ਤਰੀਕੇ ਨਾਲ ਗਲਾ ਰੱਖੋਗੇ ਤਾਂ। ਇਸ ਤਰ੍ਹਾਂ। ਦੇਖੋ ਜੀ, ਇਹਨਾਂ ਨਿਸ਼ਾਨਾਂ ਦੇ ਉੱਪਰ ਬਿਲਕੁਲ ਆਪਾਂ ਗਲਾ ਰੱਖਿਆ, ਜਿੱਥੇ ਜਿੱਥੇ ਆਪਣੇ ਨਿਸ਼ਾਨ ਸੀਗੇ। ਦੇਖੋ, ਇਸ ਤੋਂ ਬਾਅਦ ਆਪਾਂ ਕੀ ਕਰਨਾ ਜੀ, ਅੱਧਾ ਇੰਚ ਨਾਲ ਕੱਪੜਾ ਛੱਡ ਦੇਣਾ ਗਲੇ ਦੇ ਨਾਲ, ਅੱਧਾ ਅੱਧਾ ਇੰਚ ਨਾਲ ਕੱਪੜਾ ਛੱਡ ਕੇ ਤੇ ਬਾਕੀ ਕੱਪੜੇ ਦੀ ਆਪਾਂ ਕਟਿੰਗ ਕਰ ਦੇਣੀ ਆ। ਇਸ ਤਰ੍ਹਾਂ ਜੀ। ਇਸ ਤੋਂ ਬਾਅਦ ਕੀ ਕਰਨਾ ਜੀ, ਆਪਾਂ ਇਸ ਤਰੀਕੇ ਨਾਲ ਕੱਪੜਾ ਇਧਰ ਨੂੰ ਫੋਲਡਿੰਗ ਕਰ ਲੈਣਾ ਤੇ ਕੱਪੜੇ ਦੇ ਉੱਪਰ ਉੱਪਰ ਇੱਕ ਸਿਲਾਈ, ਇਸ ਤਰੀਕੇ ਨਾਲ ਕੱਪੜਾ ਆਪਾਂ ਗਲੇ ਦੇ ਉੱਪਰ ਫੋਲਡਿੰਗ ਕਰ ਲੈਣਾ ਤੇ ਕੱਪੜੇ ਦੇ ਉੱਪਰ ਉੱਪਰ ਇੱਕ ਆਪਾਂ ਸਿਲਾਈ ਲਾ ਦੇਣੀ ਹੈ। ਕੱਪੜੇ ਨੂੰ ਇਸ ਤਰੀਕੇ ਨਾਲ ਫੋਲਡਿੰਗ ਕਰੀ ਜਾਣਾ ਜੀ, ਇਸ ਤਰ੍ਹਾਂ। ਤੇ ਉੱਪਰ ਉੱਪਰ ਸਿਲਾਈ ਲਾਈ ਜਾਣੀ ਹੈ। ਦੇਖੋ ਜੀ, ਇਸ ਤਰੀਕੇ ਨਾਲ ਆਪਾਂ ਕੱਪੜਾ ਉੱਪਰ ਫੋਲਡਿੰਗ ਕਰਕੇ ਸਿਲਾਈ ਲੈ ਲਈਏ। ਇਸ ਤੋਂ ਬਾਅਦ ਕੀ ਕਰਨਾ, ਆਪਾਂ ਗਲੇ ਦਾ ਸੈਂਟਰ ਕਰਨਾ ਜੀ। ਇਸ ਤਰੀਕੇ ਨਾਲ ਇੱਕ ਪਾਸੇ ਗਲੇ ਨੂੰ ਉਸ ਦੇ ਉੱਪਰ ਰੱਖ ਕੇ ਇਸ ਤਰੀਕੇ ਨਾਲ ਆਪਾਂ ਸੈਂਟਰ ਕਰਾਂਗੇ ਜੀ, ਇਸ ਤਰ੍ਹਾਂ। ਤੇ ਆਪਾਂ ਇੱਕ ਤਰ੍ਹਾਂ ਕਰੀਜ਼ ਬਣਾ ਲੈਣੀ ਹੈ ਜੀ। ਤੇ ਕਰੀਜ਼ ਬਣਾਉਣ ਤੋਂ ਬਾਅਦ ਇਸ ਕਰੀਜ਼ ਦੇ ਉੱਪਰ ਆਪਾਂ ਸਿੱਧਾ ਨਿਸ਼ਾਨ ਲਾ ਲੈਣਾ ਇੱਕ।
ਦੇਖੋ, ਇਸ ਤਰੀਕੇ ਨਾਲ ਗਲੇ ਦਾ ਸੈਂਟਰ ਹੋ ਗਿਆ ਜੀ। ਅੱਧਾ ਇੱਧਰ ਗਲਾ ਆ ਗਿਆ ਜੀ, ਅੱਧਾ ਇੱਧਰ ਗਲਾ ਆ ਗਿਆ। ਇਸ ਤੋਂ ਬਾਅਦ ਜੀ ਆਪਾਂ ਆਪਣੀ ਕੁੜਤੀ ਲਵਾਂਗੇ ਜੀ। ਦੇਖੋ, ਮੈਂ ਕੁੜਤੀ ਵਿੱਚ ਸਾਰੀਆਂ ਪਲੇਟਾਂ ਵਗੈਰਾ ਪਾਈਆਂ ਹੋਈਆਂ। ਤੁਸੀਂ ਚਾਹੋ ਤਾਂ ਪਲੇਟਾਂ ਪਾਉਣ ਤੋਂ ਪਹਿਲਾਂ ਵੀ ਗਲਾ ਜੜ ਸਕਦੇ ਆ ਤੇ ਤੁਸੀਂ ਚਾਹੋ ਤਾਂ ਪਲੇਟਾਂ ਪਾਉਣ ਤੋਂ ਬਾਅਦ ਵੀ ਗਲਾ ਜੜ ਸਕਦੇ ਆ। ਤੇ ਆਪਾਂ ਕੁੜਤੀ ਦੇ ਵੀ ਸੈਂਟਰ 'ਚ ਇਸ ਤਰੀਕੇ ਨਾਲ ਨਿਸ਼ਾਨ ਲਾ ਲਿਆ ਜੀ। ਦੇਖੋ ਜੀ, ਅੱਧਾ ਤੀਰਾ ਇੱਧਰ ਰਹਿ ਗਿਆ, ਅੱਧਾ ਤੀਰਾ ਇੱਧਰ ਰਹਿ ਗਿਆ, ਵਿਚਾਲੇ ਆਪਾਂ ਸੈਂਟਰ 'ਚ ਇੱਕ ਨਿਸ਼ਾਨ ਲਾ ਲਿਆ। ਇਸ ਤੋਂ ਬਾਅਦ ਆਪਾਂ ਗਲਾ ਲਵਾਂਗੇ ਜੀ ਆਪਣਾ। ਜਿਹੜਾ ਇਹਦੀ ਸੈਂਟਰ ਵਾਲੀ ਆਪਾਂ ਜਿਹੜਾ ਨਿਸ਼ਾਨ ਲੱਗਿਆ ਤੇ ਜਿਹੜਾ ਕੁੜਤੀ ਦੇ ਸੈਂਟਰ ਵਾਲਾ ਨਿਸ਼ਾਨ, ਇਹਨਾਂ ਨੂੰ ਆਪਾਂ ਆਪਸ ਵਿੱਚ ਇਸ ਤਰੀਕੇ ਨਾਲ ਮਿਲਾਵਾਂਗੇ ਇਸ ਤਰ੍ਹਾਂ। ਤੇ ਇਹ ਨਿਸ਼ਾਨ ਦੇ ਉੱਪਰ ਆਪਾਂ ਕੱਚੇ ਬੱਖੇ ਨਾਲ ਕੋਈ ਸਿਲਾਈ ਲਾ ਦਾਂਗੇ। ਲਓ ਜੀ, ਗਲੇ ਵਾਲੇ ਕੱਪੜੇ ਤੇ ਤੇ ਜਿਹੜਾ ਮੇਨ ਕੱਪੜਾ ਸੀ ਉਹ ਆਪਾਂ ਕੱਚੇ ਬੱਖੇ ਨਾਲ ਇਸ ਤਰੀਕੇ ਨਾਲ ਸਿਲਾਈ ਲਾ ਲਈ, ਜਿਹੜੇ ਆਪਾਂ ਸੈਂਟਰ 'ਚ ਨਿਸ਼ਾਨ ਲੱਗਿਆ ਸੀਗਾ। ਇਸ ਤੋਂ ਬਾਅਦ ਕੀ ਕਰਨਾ ਹੈ ਤੁਸੀਂ, ਬੁਕਰਮ ਦੇ ਨਾਲ ਨਾਲ ਆਪਾਂ ਸਿਲਾਈ ਲਾਉਣੀ ਹੈ। ਜਿੱਥੇ ਆਪਾਂ ਪਹਿਲਾਂ ਨਿਸ਼ਾਨ ਲਾਏ ਸੀ ਨਾ ਜੀ, ਉਸ ਨਿਸ਼ਾਨ ਦੇ ਉੱਪਰ ਉੱਪਰ ਆਪਾਂ ਸਿਲਾਈ ਲਾ ਦੇਣੀ ਆ ਤੇ ਬੁਕਰਮ ਦੇ ਉੱਪਰ ਸਿਲਾਈ ਨਹੀਂ ਲਾਉਣੀ, ਬੁਕਰਮ ਦੇ ਨਾਲ ਨਾਲ ਸਿਲਾਈ ਲਾਉਣੀ ਹੈ ਜੀ। ਦੇਖੋ, ਆਪਾਂ ਬਿਲਕੁਲ ਬੁਕਰਮ ਦੇ ਨਾਲ ਨਾਲ ਸਿਲਾਈ ਲਾ ਲਈ ਆ। ਇਸ ਤੋਂ ਬਾਅਦ ਕੀ ਕਰਨਾ ਜੀ ਆਪਾਂ, ਜਿਹੜੀ ਵਿਚਾਲੇ ਦੀ ਸਿਲਾਈ ਸੀ ਉਹਨੂੰ ਉਧੇੜ ਦੇਣਾ ਆਪਾਂ। ਆਪਣਾ ਗਲਾ ਦੇਖੋ ਅਟੈਚ ਹੋ ਗਿਆ, ਦੇਖੋ ਇਸ ਤਰੀਕੇ ਨਾਲ। ਤੇ ਆਪਾਂ ਜਿਹੜੀ ਸੈਂਟਰ 'ਚ ਸਿਲਾਈ ਲਾਈ ਸੀ ਇਹਨੂੰ ਉਧੇੜ ਦਿਆਂਗੇ ਜੀ ਆਪਾਂ। ਤੇ ਗਲੇ ਦੇ ਅੰਦਰਲੀ ਸਾਈਡ ਜੀ ਆਪਾਂ, ਆਪਣੇ ਗਲੇ ਦਾ ਅੰਦਰਲੀ ਸਾਈਡ ਆ ਗਿਆ ਤੇ ਗਲੇ ਦੇ ਵਿੱਚ ਜੀ ਅੱਧਾ ਦੇ ਇੰਚ ਕੱਪੜਾ ਛੱਡਾਂਗੇ ਸਾਈਡ ਤੇ ਆਪਾਂ ਇਸ ਤਰੀਕੇ ਨਾਲ। ਅੱਧਾ ਦੇ ਇੰਚ ਕੱਪੜਾ ਛੱਡਾਂਗੇ ਤੇ ਇੱਥੋਂ ਆਪਾਂ ਸਾਰਾ ਕੱਪੜਾ ਵਿੱਚੋਂ ਕਟਿੰਗ ਕਰ ਦੇਣਾ ਜੀ। ਇਸ ਤਰੀਕੇ ਆਪਾਂ ਕਟਿੰਗ ਕਰ ਦਾਂਗੇ ਜਿਹੜੇ ਨਿਸ਼ਾਨ ਲਾਏ ਅੱਧਾ ਦੇ ਇੰਚ ਤੇ।
ਦੇਖੋ ਜੀ, ਅੱਧਾ ਇੰਚ ਕੱਪੜਾ ਰਹਿ ਗਿਆ ਤੇ ਇੱਥੇ ਆਪਾਂ ਕੱਟ ਲਾ ਦੇਣੇ ਆ ਜੀ। ਕੱਟ ਆਪਾਂ ਜਿਹੜੀ ਗਲੇ ਦੇ ਨਾਲ ਅਟੈਚ ਲਾਈ ਸਿਲਾਈ ਲੱਗੀ ਸੀ, ਉਹਦੇ ਉੱਪਰ ਨਹੀਂ ਆਉਣਾ ਚਾਹੀਦਾ ਜੀ। ਕੱਟ ਆਪਣੇ ਪਰੇ ਪਰੇ ਰਹਿਣੇ ਚਾਹੀਦੇ। ਇਸ ਤਰੀਕੇ ਨਾਲ ਆਪਾਂ ਸਾਰੇ ਕੱਟ ਲਾ ਦਿਆਂਗੇ। ਕੱਟ ਆਪਾਂ ਤਾਂ ਲਾਏ ਜੀ, ਆਪਾਂ ਜਦੋਂ ਗਲਾ ਇੱਧਰ ਨੂੰ ਫੋਲਡਿੰਗ ਕਰਾਂਗੇ, ਆਪਣੀ ਗੁਲਾਈ ਵਧੀਆ ਆ ਜਾਏ ਜੀ। ਇਸ ਤੋਂ ਬਾਅਦ ਕੀ ਕਰਨਾ ਜੀ, ਆਪਾਂ ਗਲੇ ਨੂੰ ਇਸ ਤਰੀਕੇ ਨਾਲ ਇੱਧਰ ਫੋਲਡਿੰਗ ਕਰਾਂਗੇ ਜੀ। ਜਿਹੜਾ ਨੀਚੇ ਵਾਲਾ ਕੱਪੜਾ ਜੀ, ਆਹ ਵਾਲਾ, ਇਹ ਆਪਣੇ ਗਲੇ ਦੇ ਨੀਚੇ ਹੋਣਾ ਚਾਹੀਦਾ ਤੇ ਆਪਾਂ ਇਹਦੇ ਇਸ ਗਲੇ ਦੇ ਉੱਪਰ ਇੱਕ ਇੱਕ ਸਿਲਾਈ ਲਾ ਦਾਂਗੇ। ਦੇਖੋ, ਇੱਥੇ ਆਪਾਂ ਸਿਲਾਈ ਲਾ ਦਾਂਗੇ ਜੀ। ਨੀਚੇ ਵਾਲਾ ਕੱਪੜਾ ਗਲੇ ਦੇ ਨੀਚੇ ਹੋਣਾ ਚਾਹੀਦਾ ਹੈਗਾ। ਇਸ ਤੋਂ ਬਾਅਦ ਕੀ ਕਰਨਾ ਆਪਾਂ? ਦੇਖੋ, ਇਸ ਤੋਂ ਬਾਅਦ ਗਲੇ ਨੂੰ ਆਪਾਂ ਇਸ ਤਰੀਕੇ ਨਾਲ ਫੋਲਡਿੰਗ ਕਰ ਦੇਣਾ। ਆਪਣੀ ਸਿਲਾਈ ਲੱਗ ਗਈ, ਦੇਖੋ ਇੱਧਰ ਸਾਰਾ ਕੱਪੜਾ ਕਰਕੇ। ਇਸ ਤੋਂ ਬਾਅਦ ਗਲੇ ਨੂੰ ਆਪਾਂ ਇਸ ਤਰੀਕੇ ਨਾਲ ਫੋਲਡਿੰਗ ਕਰ ਦੇਣਾ ਜੀ ਤੇ ਉੱਪਰ ਆਪਾਂ ਕੱਚਾ ਬਖਾ ਲਾ ਦੇਣਾ ਇੱਕ। ਉੱਪਰਲਾ ਕੱਪੜਾ ਬਾਹਲਾ ਆਪਾਂ ਇੱਧਰ ਨੂੰ ਖਿੱਚਣਾ ਨਹੀਂ। ਦੇਖੋ, ਬਿਲਕੁਲ ਬਰਾਬਰ ਕੱਪੜਾ ਹੋਣਾ ਚਾਹੀਦਾ ਆਪਣੇ। ਦੇਖੋ, ਕੋਈ ਵੀ ਵਲ ਨਹੀਂਗਾ ਆਪਣੇ ਕੱਪੜੇ ਦੇ ਵਿੱਚ, ਦੇਖ ਸਕਦੇ ਆ, ਕੋਈ ਵੀ ਵਲ ਹੋਵੇ ਆਪਣੇ। ਦੇਖੋ, ਕਿੰਨੀ ਸਫਾਈ ਨਾਲ ਆਪਣਾ ਕੱਪੜਾ ਆ ਰਿਹਾ ਉੱਪਰੋਂ।
ਦੇਖੋ ਜੀ, ਕਿੰਨੀ ਫਿਨਿਸ਼ਿੰਗ ਨਾਲ ਆਪਣਾ ਗਲਾ ਲੱਗਿਆ, ਦੇਖ ਸਕਦੇ ਹੋ ਤੁਸੀਂ। ਗਲੇ ਦੇ ਵਿੱਚ ਆਪਣੇ ਕੋਈ ਵੀ ਵਲ ਨਹੀਂ ਗਾ, ਦੇਖ ਸਕਦੇ ਹੋ ਤੁਸੀਂ। ਬਹੁਤ ਬਹੁਤ ਵਧੀਆ ਫਿਨਿਸ਼ਿੰਗ ਨਾਲ ਆਪਣਾ ਗਲਾ ਲੱਗਿਆ ਜੀ। ਨੀਚੇ ਤੋਂ ਦੇਖੋ, ਇਸ ਤਰੀਕੇ ਨਾਲ ਆ ਗਿਆ ਜੀ ਗਲਾ, ਇਸ ਤਰ੍ਹਾਂ। ਤੇ ਇਸ ਤੋਂ ਬਾਅਦ ਆਪਾਂ ਇਹਦੇ ਨਾਲ ਨਾਲ ਤਰਪਾਈ ਕਰ ਦਿਆਂਗੇ ਜੀ ਇੱਥੇ ਇੱਥੇ। ਤੇ ਤਰਪਾਈ ਕਰਨ ਤੋਂ ਬਾਅਦ ਆਪਾਂ ਜਿਹੜੀ ਕੱਚੀ ਸੀਨ ਲਾਈ ਇਹਨੂੰ ਉਧੇੜ ਦਿਆਂਗੇ ਜੀ। ਤੇ ਇਸ ਤਰੀਕੇ ਨਾਲ ਤੁਸੀਂ ਆਪਣੇ ਪੰਜਾਬੀ ਸੂਟ ਤੇ ਗਲਾ ਲਾ ਸਕਦੇ ਆ ਜੀ। ਤੇ ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ, ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਏ ਬਾਏ, ਰੱਬ ਰਾਖਾ।